ਇਹ ਸਿਰਫ ਏਸੀ ਦਾ ਨੁਕਸਾਨ ਹੋਇਆ ਤੇ ਜੇ ਸ਼ੀਸ਼ੇ ਵਗੈਰਾ ਤੋਂ ਧੂੰਆਂ ਜ਼ਿਆਦਾ ਹੋਣ ਕਰਕੇ ਸ਼ੀਸ਼ੇ ਤੋੜਨੇ ਪਏ।
ਏਸੀ ਫਟਿਆ?
ਹਾਂਜੀ, ਏਸੀ ਦਾ ਮਤਲਬ ਇੰਡੋਰ ਇੰਡੋਰ ਬਲਾਸਟ ਹੋਇਆ।
ਅੱਛਾ, ਬਲਾਸਟ ਹੋਇਆ। ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਤਾਂ ਮਤਲਬ ਜਿਵੇਂ ਸਮਾਨ ਪਿਆ ਸੀਗਾ ਘਰ, ਘਰੇਲੂ ਸਮਾਨ ਪਿਆ ਸੀ, ਉਹਦਾ ਨੁਕਸਾਨ ਹੋਇਆ।
ਕਿੰਨੀਆਂ ਗੱਡੀਆਂ ਆ ਚੁੱਕੀਆਂ?
ਆਪਣੇ ਦੋ ਫਾਇਰ ਟੈਂਡਰ ਅੱਗ ਤੇ ਲੱਗ ਚੁੱਕੇ।
ਕਿੰਨੇ ਬੰਦੇ ਸੀ ਟੋਟਲ ਜਿਹੜੇ?
ਅਸੀਂ ਛੇ ਬੰਦੇ ਤੇ ਕੰਮ ਤੇ ਲੱਗੇ ਹੋਏ।
ਕਾਬੂ ਪਾ ਲਿਆ?
ਹਾਂਜੀ, ਅੱਗ ਪੂਰੀ ਤਰ੍ਹਾਂ ਕਾਬੂ ਹੈ।
ਤਾਂ ਫਾਇਰ ਅਫਸਰ ਆ ਜਿਹੜੇ ਮੌਕੇ ਤੇ ਪਹੁੰਚੇ ਆ ਅ, ਪ੍ਰਮੋਦ ਜੀ, ਤੇ ਅੱਗ ਤੇ ਜਿਹੜਾ ਕਾਬੂ ਪਾ ਲਿੱਤਾ ਗਿਆ। ਤਾਂ ਏਸੀ ਫਟਿਆ ਹੋਇਆ, ਬੱਚੇ
ਪਿੱਛੇ ਰੱਖ।
ਬਹੁਤ ਜ਼ਿਆਦਾ ਨੁਕਸਾਨ ਆ ਜਿਹੜਾ ਘਰ ਦਾ ਹੋਇਆ। ਵੀ ਵੱਜੀ ਆ ਭਾਜੀ ਤੁਹਾਡੇ?
ਬ- ਉਹ ਸ਼ੀਸ਼ਾ ਵੱਜਿਆ ਜੀ, ਸ਼ੀਸ਼ਾ ਭੰਨਿਆ ਸੀ ਨਾ ਜੀ, ਉਹ ਵੱਜਿਆ।
ਕਿੰਨੇ ਕਰਮਚਾਰੀ ਸੀ ਜਿਹੜੇ?
ਕਰਮਚਾਰੀ ਦੋ ਗੱਡੀਆਂ ਕੱਟਤੀਆਂ ਸੀਗੀਆਂ ਜੀ ਅਸੀਂ, ਅੱਠ ਸੱਤ ਅੱਠ ਜਣੇ ਆ ਗਏ ਸੀਗੇ ਹਾਂਜੀ। ਮੌਕੇ ਤੇ ਸਾਡੇ ਫਾਇਰ ਅਫਸਰ ਵੀ ਪਹੁੰਚੇ ਸੀ ਇੱਥੇ ਜੀ। ਹਾਂਜੀ, ਨੁਕਸਾਨ ਕਾਫੀ ਹੋ ਗਿਆ ਜੀ।
ਅੱਛਾ ਜੀ।
ਬਾਕੀ ਕੱਪੜੇ ਲੀੜਾ ਸਾਰਾ ਬਚ ਗਿਆ, ਅਲਮਾਰੀਆਂ ਚ ਉੱਥੇ ਤੱਕ ਨਹੀਂ ਪਹੁੰਚੀ ਜੀ ਅੱਗ।
ਗਰਮੀ ਬਹੁਤ ਹੈ, ਏਸੀ ਫਟ ਪਏ।
ਏਸੀ ਏਸੀ ਇਹ ਕਾਰਨ ਹੀ ਏਸੀ ਫਟ ਗਿਆ ਜੀ, ਉਹਦੇ ਕਰਕੇ ਪਤਾ ਨਹੀਂ ਲੱਗਾ ਤੇ ਇੱਕੋਦਮ ਅੱਗ ਲੱਗ ਗਈ।
ਪਰ ਭਾਈ ਹਿੰਮਤ ਬਹੁਤ ਮਾਰੀ।
ਹਾਂ, ਨਹੀਂ।
ਹੈ ਮਿੰਟ ਦੋ ਹੀ ਲੱਗੇ।
ਤਾਂ ਨੁਕਸਾਨ ਕਾਫੀ ਹੋ ਗਿਆ ਦਾ ਨੁਕਸਾਨ ਹੋਇਆ, ਤਾਂ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਬਚਤ ਰਹਿ ਗਈ।
ਪਾਣੀ ਮਾਰ ਦਿੰਦੇ ਨਾ ਫਿਰ ਆਪਾਂ ਪਹਿਲਾਂ ਕੱਪੜੇ ਕਢਾ ਲੈਂਦੇ।
ਤਾਂ ਫਾਇਰ ਬ੍ਰਿਗੇਡ ਦੇ ਮੌਕੇ ਤੇ ਅਫਸਰ ਵੀ ਆ ਜਿਹੜੇ ਪਹੁੰਚੇ ਹੋਏ ਆ, ਪ੍ਰਮੋਦ ਜੀ।
ਕਢਾਈਏ ਜੀ, ਮੈਂ ਚੇਨ ਬਣਾਓ।
ਜਸਕੀਰਤ।
ਚੇਨ ਫੜੋ ਬਸ।
ਮਾੜਾ ਮਾੜਾ ਦੂਜਾ ਸਮਾਨ ਹੋਵੇ।
ਆ ਫੜੋ ਜਰਾ, ਆਏ ਆਏ ਫੜੀ ਚਲੋ ਬਾਈ, ਆਈ ਗਾਂ ਫੜਾਈ ਚਲੋ, ਆਈ ਫੜਾਈ ਚਲੋ।
ਦੀਦੀ, ਮੇਰੀ ਗੱਲ ਸੁਣੋ, ਕਬੱਡੀ ਇੱਧਰ ਨੂੰ
ਗਰਮਾ ਬਈ, ਧਿਆਨ ਨਾਲ।
ਕਿੰਨੇ ਕੋਈ ਕੋਈ ਨਹੀਂ ਹੋਣਾ। ਇਹ ਕਬੜ ਵੀ ਹੋ ਜਾਂਦੀ ਹੈ।
ਇੱਧਰ ਨੂੰ ਆ ਜਾਂਦਾ ਜੀ ਸਾਰਾ ਇਹ ਕਬੱਡੀ ਇੱਧਰ ਨੂੰ ਆ ਜਾਂਦਾ ਸਾਰਾ।
ਗਾਹ
ਗਰਮ ਮਾੜਾ ਜਿਹਾ ਕੱਢ ਦਿਓ ਇਹਨਾਂ ਚੋਂ, ਮਾੜੇ ਬਾਹਰ ਹਵਾ 'ਚ ਰੱਖ ਦਿਓ ਮਾੜਾ ਥੋੜੀ।
ਲੈ ਲੈ ਜੀ ਹੁੰਦੇ।
ਪਿੱਛੇ ਹੈਗੇ ਨਾ ਪੰਪ ਪਿਛਲੇ ਵਿਹੜੇ ਸਾਰੇ ਆਪਣੇ ਆਫਿਸ ਦੇ।
ਚਲੋ ਚਲੋ ਜੀ।
ਹਾਂਜੀ ਹਾਂਜੀ, ਅੰਦਰ ਚਲੇ ਜਾਓ।
ਬੱਚੇ ਪਿੱਛੇ ਰੱਖ। ਬਹੁਤ ਜ਼ਿਆਦਾ ਨੁਕਸਾਨ ਹੈ ਜਿਹੜਾ ਘਰ ਦਾ ਹੋਇਆ।
ਦੋ ਫਾਇਰ ਟੈਂਡਰ ਸਾਡੇ ਅੱਗ ਤੇ ਲੱਗੇ ਹੋਏ ਆ।
ਅੱਛਾ ਜੀ, ਅੱਛਾ, ਤੇ ਤੁਹਾਡੇ ਵੀ ਕੱਲ ਮਤਲਬ ਤੁਸੀਂ ਇੱਥੇ ਸੱਟ ਵੀ ਵੱਜੀ ਆ ਫਾਇਰ
ਇੱਕ ਮੁਲਾਜ਼ਮ ਦੇ ਬਸ ਮਾੜਾ ਕੰਚ ਵੱਜਿਆ, ਉਹ ਸ਼ੀਸ਼ਾ ਤੁਹਾਡਾ ਕੰਚ ਦੇ ਵਿੱਚ।
ਕਿੰਨੇ ਮੁਲਾਜ਼ਮ ਲੱਗ ਗਏ?
ਛੇ ਫਾਇਰ ਮੁਲਾਜ਼ਮ ਕੰਮ ਤੇ ਲੱਗੇ।
ਕੀ ਮੈਸੇਜ ਆਇਆ ਸੀ, ਕੀ ਫਟਿਆ ਕੀ ਹੈ?
ਸਾਨੂੰ ਇਹਨਾਂ ਮੈਸੇਜ ਆਇਆ ਸੀ ਕਿ ਘਰ ਵਿੱਚ ਅੱਗ ਲੱਗੀ ਹੈ, ਤੇ ਮਤਲਬ ਆ ਕੇ ਦੇਖਿਆ ਕਿ ਮਤਲਬ ਏਸੀ ਦੇ ਜਿਹੜਾ ਇੰਡੋਰ ਆ ਉਹ ਬਲਾਸਟ ਹੋਇਆ।
ਕਿੰਨਾ ਕੁ ਨੁਕਸਾਨ ਹੋਇਆ ਸਰ?
ਨੁਕਸਾਨ ਮਤਲਬ ਘਰੇਲੂ ਕੰਮ ਦੇ ਜਿਵੇਂ ਕੱਪੜੇ ਲੀੜੇ ਹੋ ਗਏ, ਮਤਲਬ ਇਹੋ ਜਿਹਾ ਨੁਕਸਾਨ ਹੋਇਆ, ਸ਼ੀਸ਼ਾ ਹਾਂਜੀ, ਕਪਬੋਰਡ ਵਗੈਰਾ।
ਬੋਰਡ ਵੀ? ਧੂਆਂ ਧੂਆਂ ਹੋਇਆ?
ਧੂੰਆਂ ਜ਼ਿਆਦਾ ਸੀਗਾ, ਮਤਲਬ ਕੱਪੜੇ ਵਿੱਚ ਹੋਣ ਕਰਕੇ ਫਰਨੀਚਰ ਵਗੈਰਾ ਹੋਇਆ, ਫਿਟਿੰਗ ਹੋਈ ਵੀ ਸੀਗੀ, ਇਸ ਕਰਕੇ ਧੂੰਆਂ ਜ਼ਿਆਦਾ ਸੀ।
ਅੱਛਾ, ਨੁਕਸਾਨ ਕਾਫੀ ਹੋਇਆ।
ਨੁਕਸਾਨ ਹੈ।
ਹੁਣ ਕਿੰਨੀਆਂ ਗੱਡੀਆਂ ਟੋਟਲ, ਜਿਵੇਂ ਦੋ ਵੱਡੀਆਂ, ਦੋ?
ਨਹੀਂ, ਦੋ ਦੋ ਫਾਇਰ ਟੈਂਡਰ ਹੀ ਲੱਗੇ ਹੋਏ ਆ।
ਮੁਲਾਜ਼ਮ ਜਿਹੜੇ?
ਛੇ ਮੁਲਾਜ਼ਮ ਕੰਮ।
ਤੁਸੀਂ ਵੀ ਲੈ?
ਹਾਂਜੀ।
ਫਾਇਰ ਅਫਸਰ ਆ ਪ੍ਰਮੋਦ ਕੁਮਾਰ, ਉਹਨਾਂ ਦੇ ਵੀ ਕਿਉਂਕਿ ਜ਼ਖਮੀ ਆ, ਸੱਟਾਂ ਲੱਗੀਆਂ ਹੋਈਆਂ ਉਹਨਾਂ ਦੇ ਵੀ ਕਾਫੀ ਆ ਜਿਹੜੇ ਫੇਸ ਤੇ ਵੀ ਕੰਚ ਆ ਜਿਹੜਾ ਵਿੰਡੋ ਤੋੜਨੀ ਪਈ ਤੇ ਉਹ ਕੰਚ ਆ ਜਿਹੜਾ ਵੱਜਿਆ, ਅ, ਜ਼ਖਮੀ ਹੋਏ ਆ ਦੋ ਮੁਲਾਜ਼ਮ ਆ ਜਿਹੜੇ ਫਾਇਰ ਬ੍ਰਿਗੇਡ ਦੇ ਇੱਕ ਕਰਮਚਾਰੀ ਹੈ ਤੇ ਪ੍ਰਮੋਦ ਜੀ ਵੀ, ਉਹਨਾਂ ਉਹਨਾਂ ਦੇ ਵੀ ਅ, ਖਰੋਚਾਂ ਆਈਆਂ ਅੱਗ ਬੁਝਾਉਣ ਦੇ ਸਮੇਂ, ਅ, ਕਿਉਂਕਿ ਫਿਰ ਵੀ ਇਹਨਾਂ ਨੇ ਪਰਵਾਹ ਨਹੀਂ ਕੀਤੀ। ਤਾਂ ਅੰਦਰ ਧੂੰਆਂ ਸੀ ਬਹੁਤ ਜ਼ਿਆਦਾ, ਕਿਉਂਕਿ ਅ, ਵੜਨਾ ਮੁਸ਼ਕਲ ਸੀ, ਸਾਹ ਲੈਣਾ ਮੁਸ਼ਕਲ ਸੀ, ਕਿਉਂਕਿ ਸਾਹ ਆ ਹੀ ਨਹੀਂ ਰਿਹਾ ਸੀ, ਧੂੰਆਂ ਇੰਨਾ ਜ਼ਿਆਦਾ ਸੀ। ਇਸ ਕਰਕੇ ਮੌਕੇ ਤੇ ਜਿਹੜੇ ਰਾਜਨ ਗਰਗ ਵੀ ਜਿਹੜੇ ਪਾਰਟੀ ਦੇ, ਕਿਉਂਕਿ ਉਹਨਾਂ ਦੇ ਪਾਰਟੀ ਦੇ ਨੁਮਾਇੰਦੇ ਆਗੂ ਆ, ਇਸ ਕਰਕੇ ਇਹ ਵੀ ਮੌਕੇ ਤੇ ਪਹੁੰਚੇ ਆ, ਮਦਦ ਕੀਤੀ ਹੈ।
ਪਾਸੇ ਕਰਾਇਆ ਦੁਬਾਰਾ ਫੇਰ ਮਾਰਾ। ਜੇ ਪਾਣੀ ਨਾਲ ਵੀ ਨੁਕਸਾਨ ਨਹੀਂ ਹੋਣਾ, ਪਾਣੀ ਦਾ ਪਾਉਣ ਦਾ ਫਾਇਦਾ ਨਹੀਂ ਹੋਣਾ।
ਨਹੀਂ, ਪਾਣੀ ਨਹੀਂ ਪਾਉਣਾ, ਉਹ ਇਹ ਕਹਿੰਦੇ।
ਰਾਤ ਆਪਣਾ ਰਾਜਨ ਜੀ, ਕਾਫੀ ਨੁਕਸਾਨ ਹੋਇਆ ਹੈ, ਕੀ ਹੋਇਆ, ਕੀ ਹੈ, ਕੀ ਗੱਲ ਕਾਰਨ?
ਸਰਦਾਰ ਬਲਜਿੰਦਰ ਸਿੰਘ ਠੇਕੇਦਾਰ ਮੇਰਾ ਛੋਟਾ ਭਾਈ ਹੈ, ਉਹਨਾਂ ਦੇ ਘਰੇ ਸਪਲਿਟ ਏਸੀ ਵਿੱਚ ਅੱਗ ਲੱਗ ਕੇ ਬਲਾਸਟ ਹੋ ਗਿਆ, ਜਿਹਦੇ ਨਾਲ ਘਰੇ ਅੱਗ ਲੱਗ ਗਈ। ਪਰ ਮੌਕੇ ਤੇ ਘਰੇ ਸੀ ਸਾਰੇ, ਤੇ ਫਾਇਰ ਬ੍ਰਿਗੇਡ ਨੂੰ ਬੁਲਾ ਕੇ ਉਹਦੀ ਕੋਸ਼ਿਸ਼ ਕੀਤੀ ਹੈ। ਨੁਕਸਾਨ ਦਾ ਤਾਂ ਹਜੇ ਨਹੀਂ ਪਤਾ, ਪਰ ਅੱਗ ਮੌਕੇ ਤੇ ਬੁਝਾ ਲਈ ਤੇ ਧੂੰਆਂ ਬਹੁਤ ਜ਼ਿਆਦਾ ਕਾਲਾ ਤੇ ਸਾਰਾ ਕੁਝ ਮੱਚ ਗਿਆ।
ਕਿੰਨੀਆਂ ਗੱਡੀਆਂ ਮਤਲਬ ਹੁਣ ਤੱਕ ਦੋ ਤਿੰਨ ਗੱਡੀਆਂ ਆ ਚੁੱਕੀਆਂ?
ਦੋ ਗੱਡੀਆਂ ਆ ਚੁੱਕੀਆਂ, ਤੀਜੀ ਪ੍ਰੋਸੈਸ 'ਚ ਹੈ। ਜਦੋਂ ਅਸੀਂ ਉਰੇ ਆਏ ਤਾਂ ਇੰਨਾ ਜ਼ਿਆਦਾ ਧੂੰਆਂ ਸੀ ਵੀ ਦਰਵਾਜ਼ਾ ਖੋਲ੍ਹ ਕੇ ਅੰਦਰ ਵੜਿਆ ਨਹੀਂ ਜਾ ਸਕਦਾ ਸੀ, ਕਿਉਂਕਿ ਸਪਲਿਟ ਏਸੀ ਸਾਰਾ ਪਲਾਸਟਿਕ ਸੀ, ਉਹ ਪਲਾਸਟਿਕ ਮੱਚ ਗਿਆ ਤੇ ਧੂੰਆਂ ਮੱਚਦਾ ਰਿਹਾ। ਪਲਾਸਟਿਕ ਨੂੰ ਅੱਗ ਪੈ ਜੇ ਤਾਂ ਫਿਰ ਉਹ ਜਲਦੀ ਜਲਦੀ ਰੁਕਦੀ ਨਹੀਂ।
ਤੁਸੀਂ ਵੀ ਲੱਗੇ ਹੋਏ ਆ, ਤੁਹਾਡਾ ਦਾਰਾ ਜਿਹੜਾ ਹੁੰਦਾ ਸੀ ਉਹ ਵੀ?
ਸਾਡੇ ਤਾਂ ਪਰਿਵਾਰ ਹੈ ਜੀ।
ਕੰਮ ਕਰੀ ਹਨਾ।
ਸਾਡਾ ਤਾਂ ਪਰਿਵਾਰ ਹੈ, ਬਲਜਿੰਦਰ ਮੇਰਾ ਛੋਟਾ ਭਰਾ ਹੈ, ਸਾਡਾ ਪਰਿਵਾਰ ਹੈ। ਸਾਡੇ ਪਰਿਵਾਰ ਤੇ ਤਕਲੀਫ ਆਈ, ਪਰ ਚਲੋ ਰੱਬ ਨੇ ਬਾਂਹ ਫੜ ਲਈ, ਸਮੇਂ ਸਿਰ ਪਤਾ ਲੱਗ ਗਿਆ ਤੇ ਉਹ 'ਤੇ ਕਾਬੂ ਕਰ ਲਿਆ।
ਕਾਬੂ ਹੁਣ ਪੂਰਾ?
ਹੁਣ ਕਾਬੂ ਹੈ ਜੀ। ਹਾਂ, ਨੁਕਸਾਨ ਹੋਇਆ ਹੈ ਕੱਪੜਿਆਂ ਦਾ, ਅਲਮਾਰੀਆਂ ਦਾ, ਸਮਾਨ ਦਾ। ਹਜੇ ਅੱਗ ਦਾ ਪਤਾ ਲੱਗੂ ਕਿਉਂਕਿ ਅੰਦਰ ਤੋੜੇ ਸ਼ੀਸ਼ੇ ਸ਼ੂਸ਼ੇ ਤਾਂ ਪਤਾ ਲੱਗ।
ਬਲਜਿੰਦਰ ਮਤਲਬ ਕਿ ਆਪਣਾ ਵਾਈਸ ਪ੍ਰਧਾਨ?
ਜੀ, ਬਲਜਿੰਦਰ ਸਾਡੇ ਕਾਂਗਰਸ ਪਾਰਟੀ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨੇ, ਐਮਸੀ ਵੀ ਨੇ ਤੇ ਸੀਨੀਅਰ ਬੰਦੇ ਨੇ, ਸਾਡੇ ਭਰਾ ਨੇ।
ਤੁਸੀਂ ਮੌਕੇ ਤੇ ਪਹੁੰਚੇ ਹੋਏ?
ਮੌਕੇ ਤੇ ਅਸੀਂ, ਬਲਜਿੰਦਰ ਜਦੋਂ ਅੱਗ ਲੱਗੀ, ਬਾਈ ਚਾਂਸ ਮੇਰੀ ਗੱਲ ਹੋਈ ਤਾਂ ਇੱਕੋ ਮਿੰਟ 'ਚ ਮੈਨੂੰ ਮੈਨੂੰ ਦੱਸਿਆ ਤਾਂ ਉਹਦੀ ਪਹੁੰਚ ਗਏ ਸੀ।
ਤਾਂ ਬਿਲਕੁਲ ਰਾਜਨ ਗਰਗ ਜਿਹੜੇ ਉਹ ਮੌਕੇ ਤੇ ਪਹੁੰਚੇ ਹੋਏ, ਦਾਰ ਉਹਨਾਂ ਦੇ ਜਿਹੜੇ ਪੀਏ ਆ ਉਹ ਵੀ ਮਦਦ ਕਰ ਰਹੇ ਆ। ਅੰਦਰੋਂ ਜਿਹੜਾ ਸਮਾਨ ਆ ਚੱਕ ਚੱਕ ਕੇ ਕੱਪੜੇ ਬਾਹਰ ਕੱਢ ਰਹੇ ਆ, ਕੀਮਤੀ ਸਮਾਨ ਆ ਜਿਹੜਾ ਚੱਕ ਕੇ ਉਹ ਬਾਹਰ ਕੱਢਿਆ ਜਾ ਰਿਹਾ। ਤਾਂ ਨੁਕਸਾਨ ਹੈ ਜਿਹੜਾ ਕਾਫੀ ਹੋ ਚੁੱਕਿਆ, ਅ, ਕਹਿ ਸਕਦੇ ਆ ਵੀ ਲੱਖਾਂ ਦਾ ਨੁਕਸਾਨ ਹੈ ਜਿਹੜਾ ਹੋਇਆ, ਪਰ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਉਹ ਬਚਤ ਰਹਿ ਗਈ। ਤਾਂ ਰਾਜਨ ਗਰਗ ਤੇ ਉਹਨਾਂ ਦੀ ਟੀਮ ਆ ਜਿਹੜੀ ਇੱਥੇ ਮੌਕੇ ਤੇ ਪਹੁੰਚੀ ਹੋਈ ਹੈ।